ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ welcome to my channel. ਅੱਜ ਵੀ ਅਸੀਂ garna sahib ਚੱਲੇ ਸੀ ਮੱਥਾ ਟੇਕਣ, ਕਿਉਂਕਿ ਜਿਹੜੀ Visakhi ਆ, khalsa sajna divas ਆ ਨਾ, ਉਹ ਸਾਡੇ garna sahib ਪੰਜ ਛੇ ਦਿਨ ਮਨਾਇਆ ਜਾਂਦਾ ਲਗਾਤਾਰ ਨਾ। ਤੇ ਆਪਾਂ ਕੋਸ਼ਿਸ਼ ਕਰਦੇ ਕਿ ਆਪਾਂ ਜਾਈਏ ਤਾਂ ਰੋਜ਼ ਹੀ, ਪਰ ਚਲੋ ਬਾਕੀ ਰੁਝੇਵਿਆਂ ਕਰਕੇ ਚਲੋ ਆਪਾਂ ਅੱਜ ਸ਼ਾਮ ਫਰੀ ਸੀਗੇ ਤੇ ਅੱਜ ਚੱਲੇ ਫੇਰ ਮੱਥਾ ਟੇਕਣ, ਤੇ ਕੱਲ੍ਹ ਨੂੰ ਵੀ ਦੇਖਦੇ, ਕੱਲ੍ਹ ਨੂੰ ਵੀ ਜਾਵਾਂਗੇ ਨਾ। ਤੇ ਬਾਕੀ ਮੈਡਮ ਹੁਣੇ, ਨਿਆਣੇ ਹੁਣੇ ਤਿਆਰ ਹੁੰਦੇ ਆ ਅੰਦਰ, ਬੱਚੇ ਤਾਂ ਵੈਸੇ ਤਿਆਰ ਹੋ ਗਏ ਆ ਤੇ ਮੈਡਮ ਹੁਣੇ ਹੁੰਦੇ ਹਜੇ ਤੱਕ ਤਿਆਰ। ਤੇ ਬਾਕੀ ਮੈਂ ਨਾ ਆਪਣੇ ਪੌਦਿਆਂ ਨੂੰ ਪਾਣੀ ਦੇ ਹਟਿਆ। ਇਹ ਆਪਾਂ ਪਹਿਲਾ ਪੌਦਾ ਆਪਾਂ ਲਾਇਆ ਇਹ ਨਿੰਬੂਆਂ ਦਾ, ਇਹ ਨਿੰਬੂ ਲਾਏ ਆ। ਤੇ ਆਹ ਜਿਹੜਾ ਸਭ ਤੋਂ ਥੱਲੇ ਗਮਲੇ 'ਚ ਨਾ, ਇਹ ਲਾਈ ਆਪਾਂ ਤੁਲਸੀ, ਤੇ ਇਹਦੇ ਨਾਲ ਹੀ ਆਪਾਂ ਲਾਇਆ ਕੜੀ ਪੱਤਾ। ਤੇ ਅੱਗੇ ਹੈਗੀਆਂ ਮਿਰਚਾਂ, ਮਿਰਚਾਂ ਤੋਂ ਬਾਅਦ ਹੈਗਾ ਇਹ ਮੇਰੇ ਖਿਆਲ ਬਤਾਊਂ ਨੇ, ਇਹ ਬਤਾਊਂ ਆ। ਤੇ ਇਹ ਤੋਂ ਅੱਗੇ ਵੀ ਮਿਰਚਾਂ ਲਾਈਆਂ ਆਪਾਂ, ਤੇ ਇਹ ਵੀ ਬਤਾਊਂ ਨੇ। ਆਹ ਹੈਗੀਆਂ ਕਰੇਲੇ ਦੀਆਂ ਬੇਲਾਂ, ਹੁਣ ਦੇਖੋ ਇਹ ਕਰੇਲੇ ਦੀਆਂ ਬੇਲਾਂ ਆ। ਤੇ ਇਹ ਹੈਗੇ ਨੇ ਚਿੱਟੇ ਬਤਾਊਂ, ਇਹ ਚਿੱਟੇ ਬਤਾਊਂ, ਤੇ ਆਹ ਹੈਗੇ ਹਰੇ ਬਤਾਊਂ। ਤੇ ਆਹ ਸਾਡਾ ਹੈਗਾ ਅੰਬ, ਜਿਹੜਾ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀਗਾ ਮੈਂ, ਇਹਨੂੰ ਪਾਣੀ ਦੇ ਕੇ ਹਟਿਆ। ਇੱਕ ਗਮਲਾ ਹੋਰ ਚਿੱਟਾ ਉਹ ਉੱਧਰ ਆ। ਇਹਦੇ ਵਿੱਚ ਆਪਾਂ ਲਾਏ ਆ ਟਮਾਟਰ, ਇਹਦੇ ਵਿੱਚ ਅਸੀਂ ਟਮਾਟਰ ਲਾਏ ਆ। ਤੇ ਬਾਕੀ ਮੈਡਮ ਹੁਣੇ ਤੁਹਾਨੂੰ ਦਿਖਾਉਂਦਾ ਆ, ਤਿਆਰ ਹੋ ਗਏ ਉੱਦਾਂ ਉਹ, ਤੇ ਨਿਆਣੇ ਵੀ ਤਿਆਰ ਹੋ ਗਏ ਆ। ਆ ਵੀ ਸਾਡਾ ਅੱਜ ਪਿੰਕੂ ਸ਼ਿੰਕੂ ਬਣਿਆ, ਕਿਊਟੀ ਪਾਈ ਲੱਗਣ ਦੇ ਆ ਵੀ ਸਾਡਾ। ਤੇ ਆ ਦੇਖੋ ਮੈਡਮ ਹੁਣੇ ਤਿਆਰ ਹੋ ਗਏ ਨੇ ਇਹ ਵੀ, ਤੇ ਮਰਾਜੂ ਸਾਡਾ ਵੀ ਤਿਆਰ ਆ, ਬਲੈਕ ਕੁੜਤਾ ਵਿਦ ਸੰਤਰੀ ਦਮਾਲਾ, ਤੇ ਵੀ ਸਾਡਾ ਪਿੰਕ ਕੁੜਤਾ ਵਿਦ ਬਲੈਕ ਦਮਾਲਾ। ਵੀ ਇੱਧਰ ਦੇਖੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ। ਭੁੱਲ ਗਿਆ ਸਤਿ ਸ੍ਰੀ ਅਕਾਲ ਬੁਲਾ ਦਿਓ। ਇਹ ਢੀਠ ਸਾਡਾ ਅਬੂ ਅਮਰ, ਤੁਸੀਂ ਬੁਲਾ ਦਿਓ।
ਮੈਂ ਕਿਹਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੁਸੀਂ ਨਹੀਂ ਬੁਲਾਉਣੀ? ਅਭੀ ਨਹੀਂ ਬੁਲਾਉਂਦਾ ਵੀ, ਇਹ ਮਨ ਮਰਜ਼ੀ ਦਾ ਮਾਲਕ ਆ। ਤੇ ਬਸ ਆਪਾਂ ਨਿਕਲ ਲੱਗੇ ਸੀ ਹੁਣ, ਤੇ ਅੱਜ ਆਪਾਂ ਉੱਥੇ ਜ਼ਿਆਦਾ ਟਾਈਮ ਰੁਕਾਂਗੇ। ਕੱਲ੍ਹ ਤਾਂ ਆਪਾਂ ਆ ਗਏ ਸੀ ਨਾ ਛੇਤੀ। ਉਹ ਪਿਛਲੇ ਵਲੋਗ ਸ਼ਾਇਦ ਤੁਸੀਂ ਦੇਖਿਆ ਹੋਣਾ, ਮੈਂ ਮੈਂ ਨਾ ਦਵਾਈ ਖਾਧੀ ਸੀ ਤੇ ਉਹਦੇ ਵਿੱਚ ਨਾ ਇੱਕ ਸਾਲਟ ਆ ਡਿਕੋਫਲਿਨ, ਤੇ ਉਹ ਮੈਨੂੰ ਰਿਐਕਸ਼ਨ ਕਰਦਾ ਆ ਉਹ, ਤੇ ਉਹ ਮੈਨੂੰ ਰਿਐਕਸ਼ਨ ਕਰ ਗਿਆ ਤੇ ਅੱਖਾਂ 'ਚ ਖਾਜ ਨਾ ਯਕਦਮ ਹੋਣ ਲੱਗ ਪਈ, ਤੇ ਆਉਂਦੇ ਆਉਂਦੇ ਤੱਕ ਅੱਖਾਂ 'ਚ ਸਵੈਲਿੰਗ ਵੀ ਹੋ ਗਈ ਸੀ। ਤੇ ਫਿਰ ਉੱਥੇ ਐਮਰਜੈਂਸੀ ਮੇਰਾ ਫਰੈਂਡ ਹੀ ਆ ਡਾਕਟਰ, ਤੇ ਉਹਦੇ ਕੋਲ ਗਿਆ ਤੇ ਇੰਜੈਕਸ਼ਨ ਲਵਾਇਆ ਮੈਂ ਜਾ ਕੇ, ਤੇ ਫਿਰ ਠੀਕ ਹੋਇਆ। ਹੁਣ ਮਾੜਾ ਮੋਟਾ ਹਜੇ ਤੱਕ ਹੈਗੀ ਆ ਵਾਲੀ ਅੱਖ ਸੂਜਨ, ਪਰ ਫਿਰ ਵੀ ਠੀਕ ਆ ਮੈਂ। ਤੇ ਬਾਕੀ ਚਲੋ ਆਪਾਂ ਚੱਲਦੇ ਹਾਂ, ਮਾੜਾ ਜਿਹਾ ਨਾ ਮੋਟਰਸਾਈਕਲ ਦੀ ਲਾਈਟ ਦਿਖਾਉਣੀ ਆ, ਲਾਈਟ ਹੈ ਨਹੀਂ ਠੀਕ ਉਹਦੀ, ਪਹਿਲਾਂ ਲਾਈਟ ਦਿਖਾ ਕੇ ਤੇ ਫਿਰ ਆਪਾਂ ਚੱਲਦੇ ਹਾਂ, ਕਿਉਂਕਿ ਹਨੇਰਾ ਹੋਣਾ, ਹਨੇਰੇ 'ਚ ਵੀ ਲਾਈਟ ਚਾਹੀਦੀ ਹੈ ਨਾ। ਤੇ ਉੱਧਰ ਹੂਟਰ ਵੱਜ ਗਿਆ। ਚਲੋ ਮੁੰਡਿਓ ਚਲੀਏ, ਕੁੜੀਏ ਚਲੀਏ, ਕੁੜੀਏ
ਹੁਣ
ਤੇ ਮੈਡਮ ਅੱਜ ਬੂਟਿਆਂ ਦੇ ਨਾਲ ਦੇ ਬਣੇ ਫਿਰਦੇ ਆ। ਇਹਨਾਂ ਨੇ ਗਾਰਡਨਿੰਗ ਸ਼ੁਰੂ ਕੀਤੀ, ਕਹਿੰਦੇ ਮੈਂ ਵੀ ਹਰਾ ਹੀ ਪਾਉਣਾ, ਮੈਨੂੰ ਮੇਰੇ ਬੂਟੇ ਵੀ ਹਰੇ ਤੇ ਮੈਂ ਵੀ ਹਰੀ ਇਹਨਾਂ ਨੂੰ। ਚਲੋ ਚੱਲਦੇ ਆਪਾਂ ਵੀ। ਲਓ ਜੀ, ਅਸੀਂ ਤੁਰ ਪਏ ਆ। ਕੱਲ ਆਪਾਂ ਤਿੰਨ ਜਣੇ ਸੀ ਤੇ ਅੱਜ ਆਪਾਂ ਹੈਗੇ ਆ ਚਾਰ ਜਣੇ। ਆ ਪਿੱਛੇ ਸਾਡਾ ਮਰਾਜ ਤੇ ਮੇਰਾ ਲਹੂ ਪੀਣੀ ਆ, ਮੇਰਾ ਲਹੂ ਬਹੁਤ ਪੀਂਦੀ ਆ ਇਹ। ਤੇ ਆਹ ਸਾਡਾ ਮਰਾਜ ਬੈਠਾ ਪਿੱਛੇ
ਆ ਮੇਰਾ ਕੁੱਕੜੂ।
ਤੇ ਆਹ ਸਾਡਾ ਉਹ ਆ, ਇਹ ਸਾਡਾ ਉਹ ਬੈਠਾ ਆ। ਆਪਾਂ ਮੋਟਰਸਾਈਕਲ ਤੇ ਜਾਣਦੇ, ਮੋਟਰਸਾਈਕਲ ਤੇ ਆਪਾਂ ਤਾਂ ਜਾਣਦੇ ਆ ਕਿਉਂਕਿ ਨਾ ਉੱਥੇ ਭੀੜ ਬਹੁਤ ਹੁੰਦੀ ਆ ਤੇ ਗੱਡੀ ਜਾਂਦੀ ਨਹੀਂ ਅੱਗੇ, ਤੁਰ ਕੇ ਜਾਣਾ ਪੈਂਦਾ ਆ, ਮੋਟਰਸਾਈਕਲ ਅੱਗੇ ਤੱਕ ਚੱਲ ਜਾਂਦਾ ਆ ਤੇ ਤਾਂ ਮੋਟਰਸਾਈਕਲ ਤੇ ਚੱਲੇ ਆ ਆਪਾਂ। ਤੇ ਬਾਕੀ ਤੁਹਾਨੂੰ ਜਾ ਕੇ ਉੱਥੇ ਸੰਗਤ ਦੇ ਵੀ ਦਰਸ਼ਨ ਕਰਾਉਂਦੇ ਆ ਤੇ ਨਾਲੇ ਮਹਾਰਾਜ ਦੇ ਦਰਸ਼ਨ ਕਰਾਉਂਦੇ ਆ, ਨਾਲੇ ਤੁਹਾਨੂੰ ਰੌਣਕ ਦਿਖਾਉਂਦੇ ਆ। ਚਲੋ ਠੀਕ ਆ।
ਪੂਰੇ ਜ਼ਿਲ੍ਹੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ garna sahib ਦੀ Visakhi ਸਭ ਤੋਂ ਮੰਨੀ ਹੋਈ ਆ। ਮੈਨੂੰ ਬਾਕੀ ਹੋਰ ਕਿਤੇ ਪਤਾ ਨਹੀਂ ਹੋਰ ਕਿੱਥੇ ਇੰਨੀ ਭਾਰੀ Visakhi ਲੱਗਦੀ ਆ, ਤੇ ਸਾਨੂੰ ਸਿਰਫ hoshiarpur ਜ਼ਿਲ੍ਹੇ ਦੀ ਤੇ ਮੈਨੂੰ ਲੱਗਦਾ ਇੱਕ garna sahib ਦੀ Visakhi ਮੰਨੀ ਹੋਈ ਆ। ਤੇ ਜੇ ਕਿਸੇ ਨੂੰ ਪਤਾ ਹੈਗਾ ਕਿ hoshiarpur ਜ਼ਿਲ੍ਹੇ ਵਿੱਚ ਹੋਰ ਕਿੱਥੇ Visakhi ਇੰਨੀ ਭਾਰੀ ਲੱਗਦੀ ਆ ਤਾਂ ਕਮੈਂਟਾਂ ਵਿੱਚ ਦੱਸਿਓ ਜ਼ਰੂਰ ਸਾਨੂੰ।
ਹਾਂ, ਤੇ ਇੱਧਰ ਨਾਲੇ ਦੇਖੋ ਨਾ, ਲੋਕਾਂ ਨੇ ਹਲਵਾਈਆਂ ਨੇ ਦੁਕਾਨਾਂ ਸਜਾਈਆਂ ਪਈਆਂ Visakhi ਦੇ, ਪਕੌੜੇ ਨਾਲੇ ਜਲੇਬੇ ਨਾਲੇ ਪਕੌੜੇ।
ਗਰਮਾ ਗਰਮ ਜਲੇਬੀ, ਜਲੇਬੀ ਤੇ ਪਕੌੜੇ
ਇੱਧਰ ਵੀ ਦੇਖੋ, ਉਹ ਦੇਖੋ ਨਾਲ ਟ੍ਰੇਨ ਜਾਂਦੀ ਵੰਦੇ ਭਾਰਤ
ਫਾਸਟ ਐਨ ਫਾਸਟ।
Super fast. ਆਪਾਂ ਅੱਜ ਨਾ ਇੱਧਰ ਦੀ ਚੱਲੇ ਆ। ਆ ਵੀ ਸਿੱਧਾ ਥੱਲੇ ਸਿਰ ਕਰ ਪੁੱਤ, ਆ ਵੀ ਦੇ ਸਿਰ ਤੇ ਫੋਨ ਰੱਖਦਾ ਮੈਂ, ਨਾਲੇ ਦਿਸਦਾ ਰਹੂਗਾ ਸਾਹਮਣੇ ਮੈਨੂੰ। ਅੱਜ ਨਾ ਆਪਾਂ ਇੱਧਰ ਮੇਨ ਸੜਕ ਥਾਣੀ ਚੱਲੇ ਆ, ਕੱਲ ਆਪਾਂ ਉੱਧਰ ਦੀ ਗਏ ਸੀਗੇ ਤੇ ਅੱਜ ਇੱਧਰ ਦੀ ਚੱਲੇ, ਇੱਧਰ ਵੀ ਰੌਣਕ ਮੇਲਾ ਦੇਖਦੇ ਆ। ਲਾਗੇ ਰੱਖੀ ਮੂੰਹ ਦੇ ਫੋਨ।
ਹਾਂਜੀ, ਆ ਦੇਖੋ ਕਿੰਨਾ ਜ਼ਿਆਦਾ ਰਸ਼, ਬਾਪ ਰੇ। ਦੇਖੋ। ਹਾਂਜੀ, ਆਹੋ, ਬਾਪ ਰੇ। ਹਾਂ ਤੱਕ ਅਸੀਂ ਸ਼ਾਮ ਦੇ ਵੇਲੇ ਆਏ ਆ, ਆਪਾਂ ਕਿਹਾ ਰਸ਼ ਘਟ ਜਾਏਗਾ, ਪਰ ਰਸ਼ ਨਾ ਜੀ, ਉਹ ਦੂਰ ਦੂਰ ਤੱਕ
ਉਹ ਆ ਗਿਆ ਯਾਰ,
ਰਸ਼ ਹੀ ਰਸ਼। ਤੇ ਪੰਜਾਬ ਪੁਲਿਸ, punjab ਪੁਲਿਸ ਦਾ ਨਾਕਾ ਆਇਓ, ਬਾਪ ਰੇ।
ਇਸੇ ਕਰਕੇ ਆਪਾਂ ਮੋਟਰਸਾਈਕਲ ਤੇ ਆਏ ਆ,
ਆਹੋ, ਇਸੇ ਕਰਕੇ ਮੋਟਰਸਾਈਕਲ ਤੇ ਆਏ ਅਸੀਂ। ਜੇ ਅਸੀਂ ਕਿਤੇ ਗੱਡੀ ਤੇ ਆ ਜਾਂਦੇ, ਸਾਡੀ ਤਾਂ ਬਹੁਤ ਦੂਰ ਖੜੀ ਹੋਣੀ ਸੀਗੀ ਤਾਂ ਬੱਚ
ਕਿਉਂਕਿ ਪਿਛ ਜਦੋਂ ਪਿਛਲੀ ਵਾਰ ਤੋਂ ਪਿਛਲੀ ਵਾਰ Visakhi ਸੀ ਨਾ, ਉਦੋਂ ਮੇਰੇ ਤੋਂ ਕਾਰਡ ਸੀਗਾ ਕੋਈ ਤੇ ਉਦੋਂ ਗੱਡੀਆਂ ਜਾਣ ਦਿੰਦੇ ਸੀਗੇ।
ਹਾਂ ਹਾਂ
ਪਿਛਲੀ ਵਾਰ ਵੀ ਮੈਂ ਦਿਖਾਇਆ ਸੀ ਕਿ ਪਰ ਉਹਨਾਂ ਨੇ ਜਾਣ ਨਹੀਂ ਦਿੱਤੇ, ਕਹਿੰਦੇ ਭਾਈ ਸਾਹਿਬ ਇੱਥੇ ਲਾ ਲਓ, ਇੱਥੋਂ ਹੀ ਲਾ ਲਓ ਤੁਸੀਂ, ਕਿਉਂਕਿ ਅੰਦਰ ਭੀੜ ਬਹੁਤ ਆ, ਜਾਣ ਨੂੰ ਤੁਸੀਂ ਚੱਲ ਜਾਓ, ਕਹਿੰਦਾ ਕੋਈ ਨਾ, ਪਰ ਤੁਸੀਂ ਜਾ ਕੇ ਨਾ ਗੱਡੀ ਜਾ ਕੇ ਅੰਦਰ ਫਸ ਜਾਊਗੀ, ਤੁਹਾਡਾ ਟਾਈਮ ਵੀ ਖਰਾਬ ਹੋਊਗਾ ਨਾ, ਤੇ ਇਸ ਕਰਕੇ ਕਹਿੰਦੇ ਉਹਨਾਂ ਨੇ ਵਧੀਆ ਵਧੀਆ ਸਮਝਾਇਆ ਸੀ, ਇਸ ਕਰਕੇ ਫਿਰ ਆਪਾਂ ਗੱਡੀ ਬਾਹਰ ਲਾ ਕੇ ਆਏ ਸੀ ਤੁਰ ਕੇ ਉੱਥੇ ਤੱਕ।
ਹਾਂ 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 ਪਰ ਤੁਰ ਕੇ ਜਾਣਾ, ਏਡੀ ਦੂਰ ਜਾਣਾ ਬੜਾ ਔਖਾ।
ਇਸ ਵਾਰ ਆਪਾਂ ਆਏ ਮੋਟਰਸਾਈਕਲ ਤੇ ਆ ਫੇਰ।
ਇਸੇ ਕਰਕੇ ਆਪਾਂ ਨਾ ਮੋਟਰਸਾਈਕਲ ਤੇ ਆਨੇ ਹੈਗੇ ਆ, ਜਦੋਂ ਮੇਲਾ ਹੁੰਦਾ, Visakhi ਦਾ ਮੇਲਾ ਹੋਵੇ, ਮੋਟਰਸਾਈਕਲ ਤੇ ਹੀ ਆਓ। ਜਿਹੜੇ ਲੋਕਲ ਬੰਦੇ, ਚਲੋ ਦੂਰ ਪਾਰ ਵਾਲਿਆਂ ਨੂੰ ਤਾਂ ਆਉਣਾ ਪੈਂਦਾ ਹੀ ਹੈ ਗੱਡੀਆਂ ਦੇ ਵਿੱਚ, ਲੋਕਲ ਬੰਦੇ ਤਾਂ ਚਲੋ ਇਸ ਵੇਲੇ ਜਦੋਂ ਆਉਂਦੇ ਹੈਗੇ ਆ ਨਾ, ਉਹਨਾਂ ਵਾਸਤੇ ਤਾਂ ਮੋਟਰਸਾਈਕਲ ਹੀ ਸਹੀ ਆ ਭਾਈ।
ਇੱਥੇ ਨਾ ਰਸ਼ ਬਹੁਤ ਜ਼ਿਆਦਾ ਆਇਆ, ਦੇਖੋ ਰਸ਼ ਕਿੰਨਾ ਆ। ਤੇ ਮੋਟਰਸਾਈਕਲ ਨਾ ਮੈਂ ਉਹ ਉੱਥੋਂ ਲਾਇਆ ਥੱਲੇੋਂ ਆ, ਇੱਥੋਂ ਧਰਾਈ ਤੋਂ ਲਾਇਆ ਥੱਲੇ। ਵੀਡੀਓ ਬਣਾਉਣ ਨੂੰ ਕੋਈ ਹੈ ਨਹੀਂ ਸੀਗਾ ਤੇ ਮੈਂ ਵੀਡੀਓ ਬਣਾਈ ਨਹੀਂ। ਇੱਧਰ ਦੇਖੋ ਝੂਲੇ ਤੇ ਆਹ ਮੈਡਮ ਹੋਣੇ, ਇਹਨਾਂ ਨੂੰ ਮੈਂ ਤਾਰਤਾ ਸੀ ਪਹਿਲਾਂ ਹੀ, ਮੈਂ ਕਿਹਾ ਜਾਓ ਤੁਸੀਂ, ਕਿਉਂਕਿ ਰਸ਼ ਬਹੁਤ ਜ਼ਿਆਦਾ ਸੀਗਾ। ਹੁਣ ਮੈਨੂੰ ਜਿਸ ਹਿਸਾਬ ਨਾਲ ਜਿਸ ਹਿਸਾਬ ਨਾਲ ਰਸ਼ ਆ, ਮੈਨੂੰ ਲੱਗਦਾ ਖੇਤਾਂ ਵਿੱਚ ਦੀ ਜਾਣਾ ਪੈਣਾ ਆ।
ਜੇ ਹਿਸਾਬ ਨਾਲ ਵੀ ਇੰਨਾ ਕੁ ਹੀ ਨਿਕਲਣਾ ਮੇਲੇ ਆ ਨਾ ਔਖਾ ਹੋ ਗਿਆ ਤੇ ਬੋਂਦਲੇ ਗਿਆ ਇੰਨਾ ਕੁ।
ਹਾਂ,
ਹੁਣ ਉਹ ਤੱਕ ਕਿੱਦਾਂ ਜਾਣਾ? ਮੈਂ ਕਿਹਾ ਖੇਤਾਂ ਦੀ ਹੋ ਚਲੀਏ।
ਆ ਉਧਰ ਦੀ ਦੇਖਦੇ, ਉਧਰ ਹੀ ਖੇਤਾਂ ਵਿੱਚ ਨਿਕਲ ਜਾਣਾ ਮੈਨੂੰ ਲੱਗਦਾ। ਹਾਂ, ਇੱਥੇ ਦੇ ਹੋ ਜਾਈਏ ਨਾ। ਚਲੋ ਆਜੋ। ਮਰੇ ਮਿੱਟੀ ਨਹੀਂ ਉਡਾਉਣੀ, ਮਿੱਟੀ ਨਹੀਂ ਉਡਾਉਣੀ।
ਆਈ ਆ ਮੁੰਡੇ ਆ ਨਿਆਣੇ ਬਦਤਮੀਜ਼ ਬੜੇ ਆਣਾ।
ਇੱਧਰ ਹੀ ਚੱਲਦੇ ਆਪਾਂ ਖੇਤਾਂ ਵਿੱਚ ਦੀ। ਬਹੁਤ ਜ਼ਿਆਦਾ ਰਸ਼ ਆ ਤੇ ਆਪਾਂ ਹੁਣ ਨਾ ਖੇਤਾਂ ਵਿੱਚ ਦੀ ਜਾਣਦੇ ਆ। ਇੱਧਰ ਦੇਖੋ ਖੇਤ, ਆ ਦੇਖੋ ਮੈਡਮ ਨੂੰ ਤੁਰੇ
ਬਾਪ ਰੇ ਬਾਪ, ਬਾਬੇ ਦੇ ਦਰ ਤੇ ਰੌਣਕਾਂ।
ਬਾਬੇ ਦੀਆਂ ਰੌਣਕਾਂ, ਬਾਬੇ ਦੇ ਦਰ ਘਰ ਦੀਆਂ ਰੌਣਕਾਂ। ਜਾਣ ਦੋ, ਜਾਣ ਦੋ, ਹੌਲੀ ਹੌਲੀ। ਪਰ ਆਹ ਦੇਖੋ ਸਾਹਮਣੇ। ਚਲੋ ਚੱਲਦੇ ਆਂ ਅੰਦਰ ਫੇਰ, ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਭੀੜ ਬਹੁਤ ਜ਼ਿਆਦਾ ਹੋਣੀ ਹੈ ਤੇ ਆਪਾਂ ਦੇਖਦੇ ਆਂ ਮੱਥਾ ਕਦੋਂ ਟੇਕ ਹੋਣਾ। ਥੋੜ੍ਹਾ ਜਿਹਾ ਜਦੋਂ ਠੰਡਾ ਹੋਊਗਾ ਫੇਰ ਆਪਾਂ ਮੱਥਾ ਟੇਕਾਂਗੇ। ਆਹ ਦੇਖੋ Gurudwara garna sahib, ਉਹ ਸਾਹਮਣੇ Gurudwara ਸਾਹਿਬ ਆ ਇੱਥੇ। ਤੇ ਇੱਥੇ ਪੰਘੂੜਾ ਦੇਖੋ ਕਿੱਡਾ ਵੱਡਾ ਆ। ਤੇ ਉੱਧਰਲੇ ਪਾਸੇ ਰਸ਼ ਵੀ ਦੇਖ ਲਓ ਕਿੰਨਾ, ਦੇਖੋ ਕਿੰਨਾ ਜ਼ਿਆਦਾ ਰਸ਼ ਆ। ਪਿੱਛੇ ਪਰੇ ਐਂਬੂਲੈਂਸ ਅਗਰ ਪੁਲਿਸ ਆ, ਮੈਨੂੰ ਨਹੀਂ ਪਤਾ ਹੁਣ ਕੀ ਆ। ਜੇ ਤਾਂ ਐਂਬੂਲੈਂਸ ਆ ਤੇ ਫਿਰ ਤਾਂ ਉਹਦੇ ਵਾਸਤੇ ਤਾਂ ਬਹੁਤ ਔਖਾ ਹੋਣਾ ਇੱਥੋਂ ਨਾ। ਨਹੀਂ ਪੁਲਿਸ ਹੀ ਆ, ਪਰ ਰਸਤਾ ਕਲੀਅਰ ਕਰਾਉਣ ਆਏ ਹੋਣੇ ਨਾ ਹੁਣ। ਤੇ ਰਸਤਾ ਪਿੱਛੇ ਬਹੁਤ ਜ਼ਿਆਦਾ ਜਾਮ ਲੱਗ ਗਿਆ ਹੈ ਤੇ ਰਸਤਾ ਕਲੀਅਰ ਕਰਾਉਣਗੇ ਹੁਣ ਕਿਸੇ ਤਰੀਕੇ ਨਾਲ। ਉਹ ਦੇਖੋ ਦੋ ਗੱਡੀਆਂ, ਐਂਬੂਲੈਂਸ ਵੀ ਪਿੱਛੇ, ਐਂਬੂਲੈਂਸ ਕਢਾਉਂਦੇ ਆ, ਕੋਈ ਬਿਮਾਰ ਹੋ ਗਿਆ ਹੋਣਾ, ਉਹਦੇ ਕਰਕੇ ਨਾ ਐਂਬੂਲੈਂਸ ਕਢਾਉਂਦੇ ਆ। ਕੋਈ ਪੇਸ਼ੈਂਟ ਹੋਣਾ ਕੋਈ ਜਿਹਨੂੰ ਨਾ ਉਹ ਹੋ ਗਿਆ, ਉਹ ਘਬਰਾ ਘਬਰੂ ਪੈ ਗਿਆ ਹੋਣਾ। ਮੈਡਮ ਹੁਣ ਇੱਥੇ ਖੜੇ ਹੋ ਗਏ ਤੇ ਪੰਘੂੜਾ ਹੀ ਦੇਖਣ ਲੱਗ ਪਏ ਨੇ। ਪੰਘੂੜੇ ਝੂਲਿਆਂ ਦਾ ਬਹੁਤ ਸ਼ੌਂਕ ਆ ਝੂਟੇ ਲੈਣ ਦਾ।
ਇਹ ਗੱਲ ਆ, ਇਹ ਤਾਂ ਬਾਹਲਾ ਹੀ ਵੱਡਾ ਆ, ਮੈਂ ਕਹਿੰਦੀ ਪੂਰਾ ਦਿਲ ਲੁੱਟਿਆ ਗਿਆ ਪੰਘੂੜੇ ਨੇ, Visakhi ਦਾ ਮੇਲਾ ਲੁੱਟਿਆ।
ਵਿੱਚ ਬੈਠਾ ਕੋਈ?
ਹੋਰ ਸਾਰੇ ਉੱਤਰਦੇ ਪਏ ਆ, ਉਹ ਉੱਤਰਦੇ ਪਏ ਆ।
ਦੇਖੋ ਰੌਣਕਾਂ ਆ ਸਾਡੇ ਟੀਟਣੇ ਮੀਟਣੇ। ਇਹ ਕਰਕੇ ਨਾ ਥੋੜੀ ਆਪਣੇ ਕੀ ਕਹਿੰਦੇ, ਹਨੇਰੇ ਕਰਕੇ ਥੋੜੀ ਕੁਆਲਿਟੀ ਘੱਟ ਹੋ ਗਈ ਆ ਤੇ ਕਦੇ ਕਦੇ ਮਾੜੀ ਮਾੜੀ ਵੀਡੀਓ ਵਿੱਚ ਬਲਰ ਹੋਣ ਲੱਗ ਪੈਂਦੀ ਆ, ਤੇ ਥੋੜੀ ਜਿਹੀ ਮੈਨੇਜ ਕਰ ਲਿਓ। ਤੇ ਬਾਕੀ ਇੱਧਰ ਦੇਖੋ, ਦੇਖੋ ਜਿੱਦਾਂ ਮੈਡਮ ਹੁਣੇ ਤੁਹਾਨੂੰ ਦੱਸਿਆ ਹੋਣਾ, ਜਦੋਂ ਮੋਟਰਸਾਈਕਲ ਤੇ ਆਉਂਦੇ ਸੀ, ਜਦ ਸਭ ਤੋਂ hoshiarpur ਸਭ ਤੋਂ ਭਾਰਾ khalsa sajna divas ਤੇ Visakhi ਇੱਥੇ ਮਨਾਈ ਜਾਂਦੀ ਸਾਡੇ garna sahib. ਇਹ ਇਤਿਹਾਸਕ Gurudwara ਆ ਛੇਵੀਂ ਪਾਤਸ਼ਾਹੀ ਦਾ। ਦੇਖੋ ਪਕੌੜੇ, ਜਲੇਬੀਆਂ,
ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ। ਮਰਨ ਕਾਲ ਕਾ ਤਰਾਸ ਨ ਲਈਐ, ਤੂੰ ਜੋ ਸਦਾ ਹਮਾਰੇ ਪੱਛਾ। ਤੇਰੀ ਅਸਲ ਤੁਝ
ਬਹੁਤ ਜ਼ਿਆਦਾ ਅੱਜ ਤਾਂ, ਬਹੁਤ ਜ਼ਿਆਦਾ ਭੀੜ ਆ ਅੱਜ ਤਾਂ, ਕੱਲ੍ਹ ਨਾਲੋਂ ਵੀ ਬਹੁਤ ਜ਼ਿਆਦਾ ਭੀੜ ਆ ਅੱਜ। ਕੱਲ੍ਹ ਤਾਂ ਇੱਥੇ ਜਦੋਂ ਆਪਾਂ ਇੱਥੇ ਆਏ ਸੀ ਨਾ, ਕੋਈ ਰਸ਼ ਰੁਸ਼ ਨਹੀਂ ਸੀ, ਅੱਜ ਰਸ਼ ਦੇਖੋ, ਮਿੱਟੀ ਕਿੱਦਾਂ ਉਡਣ ਡਈ ਆ ਥੱਲੇ।
ਜੈਸਮੀਨ ਚੱਲ।
ਆ ਸਾਹਮਣੇ ਮੌਤ ਦਾ ਕੂਆ, ਇੱਥੇ ਨਾ ਮੋਟਰਸਾਈਕਲ ਚਲਾਉਂਦੇ ਆ, ਸਟੰਟ ਦਿਖਾਉਂਦੇ ਆ। ਹੱਸ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਅੰਦਰ ਨਾ ਰਸ਼ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਇਹਨੂੰ ਰਸ਼ ਕਹਿੰਦੇ ਆ ਨਾ, ਭੀੜ ਬਹੁਤ ਜ਼ਿਆਦਾ ਆ। ਇਹ ਤਾਂ ਬਸ ਇੱਥੇ ਢੇਰੀ ਠਹਿਰ ਕੇ ਢਹਿ ਢਾਹ ਗਏ ਆ। ਕਹਿੰਦੇ ਅੰਦਰ ਠਹਿਰ ਕੇ ਚੱਲਦੇ, ਸਾਹ ਲੈ ਗਏ। ਕਹਿੰਦੇ ਮੈਨੂੰ ਕਹਿਣ ਲੱਗ ਪਏ, ਇਹਨਾਂ ਨੂੰ ਘਬਰਾ ਪੈਂਦਾ ਸੀ ਅੰਦਰ ਜਾ ਆਉਂਦੇ ਆ।
ਘਬਰਾਹਟ ਹੁੰਦੀ ਹੈ, ਇੰਨਾ ਰਸ਼ ਨਿਕਲਣਾ, ਹੁਮਸ ਇੰਨੀ ਆ।
ਚਲੋ ਕੋਈ ਨਾ, ਮਹਾਰਾਜ ਦਰਸ਼ਨ ਕਰਨ ਆਏ, ਇਹਨਾਂ ਦਾ ਝੱਲਣਾ ਹੀ ਪੈਣਾ ਆ। ਮਹਾਰਾਜ ਵੀ ਪਰਚੇ ਹੀ ਪਾਉਂਦੇ ਆ, ਕਹਿੰਦੇ ਦੇਖਦੇ ਆਉਂਦੇ ਕਿ ਨਹੀਂ ਆਉਂਦੇ। ਮਹਾਰਾਜ ਅਰਦਾਸ ਹੋਣ ਲੱਗੀ ਪੁੱਤ, ਮਹਾਰਾਜ ਮਹਾਰਾਜ ਅਰਦਾਸ ਹੋਣ ਲੱਗੀ, ਆਰਾਮ ਨਾਲ ਖੜੇ ਹੋ।
ਕੋਇ ਨ ਜਾਣੈ
ਹਰੀ ਤੁਮ ਤੇ ਹੋਏ ਸੋ ਆਗਿਆਕਾਰੀ, ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਮਰੀ ਤੁਮਰੀ ਜਪ ਅਬ ਤੁਮ ਭਗਵਤੀ ਸੁਣ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ।
ਅਭੀ ਹੱਥ ਜੋੜੋ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਭ ਮਿਲेंगे ਬਚੇ ਸ਼ਰਨ ਜੋ ਹੋਏ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲਣ ਕੀ ਇਹ ਤੇਰੀ ਪ੍ਰਿਆ।
ਜਨਮ ਮਰਨ ਦੁਖ।
ਕਾਜ ਸਵਾਰਨਾ ਖਾਲਸੇ ਦਾ ਮਾਗੋ ਜੀਉ ਹਮਰਾ ਖੁਸ਼ੀ ਅਨਾਜ ਮਗੋ ਸਤ ਸੀਕਾ ਕੋ ਕੈਸ ਮਗੋ ਲਾਵੇਰੀ ਸਾਜਨ ਤੋਰੇ ਚੰਡੇਰੀ ਕਰ ਕੀ ਗੋਪਾਲ ਤੇਰਾ ਆਰਤਾ ਗੋਪਾਲ ਤੇਰਾ ਆਰਤਾ। ਤੋਹੇ ਬਖਾਨੇ ਮੈਂ ਨਾ ਕਰਿਓ ਸਭ ਤੋਹੇ ਬਖਾਨੇ। ਚਿਮ ਚਿਮ ਵਰਸੈ। ਚਿਮ ਚਿਮ ਵਰਸੈ ਅੰਮ੍ਰਿਤ ਧਾਰਾ।
ਆਪਾਂ ਨੂੰ ਲੰਗਰ ਛਕਣ ਆ ਗਏ ਆ ਤੇ ਅਵੀ ਹੁਣੇ ਕਹਿੰਦੇ ਸਾਨੂੰ ਭੁੱਖ ਲੱਗੀ, ਭੁੱਖ ਲੱਗੀ ਆ, ਤੇ ਹੁਣ ਦੇਖਦੇ ਆ, ਭੀੜ ਤਾਂ ਬਹੁਤ ਜ਼ਿਆਦਾ ਆ।
ਕਿਸੇ ਵੀ ਦੀਵਾਨ ਦੇ ਵਿੱਚ ਖੰਡੇ ਬਾਟੇ ਦੀ ਪਾਹੁਲ ਪੰਜ ਪਿਆਰਿਆਂ ਸਤਿਗੁਰੂ ਜੀ ਦੀ ਖੰਡੇ ਬਾਟੇ ਦੀ ਪਾਹੁਲ ਛਕਣੀ ਹੈ। ਸਤਿਗੁਰੂ ਜੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣਾ ਸਵੇਰੇ ਨੌਂ ਵਜੇ ਇਸ ਸਥਾਨ ਤੇ ਕਿ
ਇਹ ਆ ਲੋ, ਇਹ ਆ ਲੋ। ਕੀ ਗੱਲ ਹੋਈ? ਚੱਪਲਾਂ ਉਧਰ। ਠੀਕ ਹੈ, ਠੀਕ। ਇਹ ਦੇਖ ਲਓ ਕੀ ਕਰਨ ਦੇ ਆ। ਇਹਨਾਂ ਦਾ ਆਪਣਾ ਦਾਅ ਲੱਗ ਗਿਆ ਇਹਨਾਂ ਦਾ, ਹੁਣ ਦੇਖੋ ਕੀ ਕਰਦੇ।
ਮੱਥੇ ਤਵੇ ਭੰਨ ਲੋਹੇ ਦੇ ਤੇ ਅੱਗੇ
ਆਪਾਂ ਨੂੰ ਘਰ ਨੂੰ ਚੱਲੇ ਸੀ ਵਾਪਸ, ਮੱਥਾ ਟੇਕ ਲਿਆ ਆਪਾਂ, ਲੰਗਰ ਪ੍ਰਸ਼ਾਦਾ ਵੀ ਛਕ ਲਿਆ ਤੇ ਘਰ ਚੱਲੇ ਵਾਪਸ। ਅੰਕਲ ਜੀ, ਉਹ ਸਾਈਜ਼ ਵਿੱਚ ਹੈ ਨਹੀਂ ਉਹ ਛੋਟੇ ਸਾਹਿਬਜ਼ਾਦੇ ਲੱਗੀ ਜਿਹੜੀ?
ਹਾਂਜੀ ਜੀ, ਦਸਾਂ ਗੁਰੂਆਂ ਦੀ?
ਨਹੀਂ, ਬਾਬਾ ਦੀਪ ਸਿੰਘ ਦੀ ਗੱਲੇ ਦੀ।
ਅਕੇਲੀ?
ਹਾਂਜੀ, ਉਹ ਸਾਈਜ਼ ਉਹ ਜਿਹੜਾ ਪਿੱਛੇ ਪਿਆ, ਮੈਟ ਵਾਲਾ ਜਿਹੜਾ ਪਿਆ, ਉਹ ਪਿੱਛੇ ਦੇਖੋ, ਪਿੱਛੇ ਆਪਣੇ।
ਉਹ ਦੇਖੋ ਵਾਲੀ।
ਉਹੀ ਸਾਈਜ਼ ਹੈ ਜੀ, ਸੇਮ ਉਹੀ ਸਾਈਜ਼ ਹੈ ਜਿਹੜਾ ਦਿਖਾ ਰਿਹਾ ਮੈਂ।
ਇਹਦਾ ਕੀ ਪ੍ਰਾਈਸ ਆ ਅੰਕਲ?
ਇਹ ਅੱਠ ਸੌ ਰੁਪਏ ਜੀ।
ਨਹੀਂ, ਬਾਬਾ ਦੀਪ ਸਿੰਘ ਜੀ ਦੀ ਕੱਲਿਆਂ ਦੀ ਨਹੀਂ ਹੈਗੀ?
ਹਾਂਜੀ।
ਬਾਬਾ ਦੀਪ ਸਿੰਘ ਜੀ ਦੀ ਕੱਲਿਆਂ ਦੀ ਓਨਲੀ।
ਉਹ ਲੱਗੇ
ਉਹ ਵੀ ਸੋਹਣੀ ਆ, ਉਹ ਦੇਖ ਤਾਂ ਲੱਗੀ ਯਾਰ ਕਿੰਨੀ ਸੋਹਣੀ ਹੈ, ਉਹ ਦੇਖ ਤਾਂ ਕਿੰਨੀ ਸੋਹਣੀ ਹੈ ਹਨਾ।
ਹੁਣ ਇੱਕ ਹੀ ਪੈਸੇ ਖਰਚ ਕਰ ਦੇਣੇ।
ਆ ਇਦਾਂ ਵਾ ਜੀ।
ਹਾਂਜੀ,
ਕੱਲਿਆਂ ਦੀ ਨਹੀਂ ਹੈਗੀ।
ਇਹ ਠੀਕ ਹੈ ਇਹ ਹੈ। ਅਬੂ ਬੈਟ ਲੈਣਾ ਕੀ ਲੈਣਾ? ਚਲੋ ਲੈ ਲਾ। ਅਬੂ ਮਾਰੇ ਕਹਿੰਦਾ ਪਾਪਾ ਬੈਟ ਕੈਂਸਲ ਤੇ ਆਪਾਂ ਆ ਲੈਣਾ ਹੁਣ।
ਖਰਾਬ ਕਰ ਦੇਣਾ, ਪਹਿਲਾਂ ਵੀ ਲੈ ਕੇ ਦਿੱਤੇ।
ਚੱਲ ਉਹਨਾਂ ਦਾ ਮਨ ਨਾ ਲਿਆ ਦੇ, ਸਕਾਫ ਤਾਂ ਹਰੇਕ ਚੀਜ਼ ਕਰਨੀ ਉਹਨਾਂ ਨੇ। ਕਿੰਨੇ ਦਾ?
ਤੁਸੀਂ ਕੱਲ੍ਹ ਹੀ ਹੱਸੀ ਜਾਂਦੇ ਆ। ਹੈਂ, ਮੈਂ ਕੀ ਪੁੱਛਣ ਦੇ ਆ? ਆ ਵੀ ਰੁਕ ਜਾ।
ਮੈਂ ਨਾ ਪਾਣੀ ਲੈਣਾ ਸੀ, ਇਹ ਕਹਿੰਦੇ ਪਿਆਸ ਲੱਗੀ ਆ। ਮੈਂ ਉੱਥੇ ਭਾਜੀ ਨੂੰ ਕਿਹਾ, ਮੈਂ ਭਾਜੀ ਪਾਣੀ ਦਿਓ। ਉਹ ਕਹਿੰਦੇ ਹਾਂਜੀ ਮਾਤਾ ਕੀ ਲੈਣਾ, ਮਾਤਾ ਕੀ ਲੈਣਾ,
ਮਿਊਜ਼ਿਕ।
ਕੀ ਲੈਣਾ। ਮੈਨੂੰ ਜਦੋਂ ਮਾਤਾ ਕਹਿੰਦੇ ਨੂੰ ਹਾਸਾ ਨਿਕਲ, ਮੈਂ ਉਹਦਾ ਮੂੰਹ ਦੇਖਿਆ, ਮੈਂ ਕਿਹਾ ਹੈ ਮਾਤਾ। ਮੈਨੂੰ ਮਾਤਾ ਕਹਿੰਦੀ।
ਹਾਂ, ਜਿੱਥੇ ਅਸੀਂ ਉੱਥੇ ਤੱਕ।
ਚਲੋ ਫੇਰ ਖੇਤਾਂ ਥਾਣੀ ਖੇਤਾਂ ਥਾਣੀ ਜਾਣਾ ਆਪਾਂ ਹੁਣ। ਆ ਜਾਓ, ਆਪਾਂ ਚੱਲੇ ਹਾਂ ਹੁਣ ਵਾਪਸ ਤੇ ਮੈਡਮ ਪਿੱਛੇ ਹੱਸੀ ਜਾਂਦੀ ਆ। ਤੇ ਚਲੀਏ, ਹਨੇਰਾ ਹੋ ਗਿਆ ਜ਼ਿਆਦਾ, ਸਾਢੇ ਦਸ ਹੋ ਗਏ ਆ ਤੇ ਤੁਰਦੇ ਆ ਹੁਣ। ਆ ਦੇਖੋ, ਰੁਕ ਜਾਓ, ਟਾਰਚ ਮਾਰਦਾ। ਨੰਨੂ ਮੋਰੇ ਹੋ। ਮਹਾਰਾਜ ਹੁਣੇ ਲੈ ਕੇ ਆਏ ਆ ਇਹ, ਕੀ ਕਹਿੰਦੇ ਹੁੰਦੇ ਆ ਪੰਜਾਬੀ 'ਚ ਜਿਹਨੂੰ ਕਹਿੰਦੇ ਆ ਲਾਟੂ, ਤੇ ਭੰਬੀਰੀ ਭੰਬੀਰੀ ਜਿਹੀ ਆ, ਉਹ ਲੈ ਕੇ ਆਏ ਆ। ਸੋਹਣੀਆਂ ਲੱਗਦੀਆਂ ਚੱਲਦੀਆਂ ਦੇਖੋ।
ਦੇਖਿਓ ਕਿੰਨੀ ਤੇਜ਼ ਚੱਲਦੀ ਹਾਂ।
ਤੇ ਬਾਕੀ ਅਸੀਂ ਘਰੇ ਆ ਗਏ ਆ। ਫਲੈਸ਼ ਕਰਨਾ ਇੱਕ ਮਿੰਟ। ਬਾਕੀ ਅਸੀਂ ਘਰੇ ਆ ਗਏ ਆ ਤੇ ਬਹੁਤ ਵਧੀਆ ਦਰਸ਼ਨ ਹੋਏ। ਤੇ ਹੁਣ ਆਪਾਂ ਕੱਲ ਨੂੰ ਫੇਰ ਜਾਵਾਂਗੇ ਦੋਵੇਂ ਜਾਣੇ, ਕਿਉਂਕਿ ਨਿਆਣਿਆਂ ਦਾ ਚਾਅ ਆਪਾਂ ਲਾਤਾ ਹੈ ਹੁਣ। ਤੇ ਕੱਲ ਨੂੰ ਆਪਾਂ ਜਾਵਾਂਗੇ ਤੇ ਥੋੜਾ ਬਹੁਤਾ ਸਮਾਨ ਲੈ ਕੇ ਆਵਾਂਗੇ ਤੇ ਜਾਵਾਂਗੇ ਗੱਡੀ 'ਚ ਦਿਖ ਜਾਵਾਂਗੇ, ਦੇਖਾਂਗੇ ਜੇ ਭੀੜ ਨਾ ਹੋਈ ਜ਼ਿਆਦਾ ਤੇ ਫਿਰ ਗੱਡੀ ਤੇ ਜਾਵਾਂਗੇ, ਨਹੀਂ ਤਾਂ ਫਿਰ ਮੋਟਰਸਾਈਕਲ ਤੇ ਜਾਵਾਂਗੇ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਕੇ ਜਾਣਾ, ਦੱਸਿਓ ਕਰੋ ਸਾਨੂੰ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਖੁਸ਼ ਰਹੋ, ਆਬਾਦ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।